ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਮੰਗਲਦੇਈ ਸ਼ੇਰੇ ਪੰਜਾਬ ਹੋਟਲ ਦੇ ਆਗੇ ਖੜਾ ਸੀਗਾ। ਇੱਥੇ ਆ ਇੱਕ ਵੀਰ ਮਿਲਿਆ ਵਾ, ਇਹ ਜੀਰੇ ਏਰੀਏ ਦਾ ਵਾ ਵੀਰ। ਇਹਦੀ ਗੱਡੀ ਨੰਬਰ ਆ P B zero ਪੰਜ A S ਉੱਨੀ ਪੈਂਤੀ। ਮੈਂ ਹੋਟਲ ਵਾਲੇ ਵੀਰ ਤੋਂ ਪੁੱਛਿਆ, ਕਹਿੰਦੇ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਦਾ ਖੜਾ ਵਾ, ਅੱਜ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਹੋ ਗਈ ਆ। ਜਦੋਂ ਜਦੋਂ ਇਹ ਗੱਲ ਦਾ ਪਤਾ ਲੱਗਾ ਤੇ ਮੈਂ ਇਹਨੂੰ ਆ ਕੇ ਵੀਰ ਨੂੰ ਪੁੱਛਿਆ, ਇਹ ਵੀਰ ਨੇ ਦੱਸਿਆ ਕਿ ਇਹਦੀ ਗੱਡੀ ਪਹਿਲਾਂ ਗੁਜਰਾਤ ਕੰਮ ਕੱਢ ਗਈ, ਬਾਅਦ ਚ ਰਸਤੇ 'ਚ ਕੰਮ ਕੱਢ ਗਈ, ਹੁਣ ਇੱਥੇ ਫਿਰ ਕੰਮ ਤੋਂ ਖੜੀ ਆ। ਰੋਂਦਾ ਸੀ, ਕਹਿੰਦਾ ਕਿ ਮੇਰਾ ਕੀ ਬਣੂਗਾ। ਮੈਂ ਕਿਹਾ ਕੋਈ ਗੱਲ ਨਹੀਂ, ਡਰਾਈਵਰ ਭਰਾ ਬਹੁਤ ਬੈਠੇ ਆ, ਦਾਨੀ ਸੱਜਣ ਆਪਰੇਟਰ ਬਹੁਤ ਬੈਠੇ ਆ, ਤੇਰੀ ਮਦਦ ਕਰਨਗੇ। ਇਹ ਕਹਿੰਦਾ ਕਿ ਮੇਰੀ ਅਜੇ ਤੱਕ ਜੀਰੋ ਦੋ ਭਰਾਵਾਂ ਨੇ ਖੁੱਲ੍ਹ ਕੇ ਮਦਦ ਕੀਤੀ ਆ, ਤੁਸੀਂ ਉਹਨੂੰ ਮੇਰੇ ਬਾਰੇ ਪੁੱਛ ਸਕਦੇ ਹੋ। ਇੱਕ ਸੋਨੂ ਆ ਮੁੰਡਾ, ਏਜੰਟ ਦਾ ਕੰਮ ਕਰਦਾ, ਗੱਡੀਆਂ ਵਿਕਾਉਣ ਦਾ, ਖਰੀਦਣ ਦਾ। ਉਹਦਾ ਨੰਬਰ ਵੀ ਇਹਨੇ ਦੱਸਿਆ ਵਾ ਨੜਿਨਵੇਂ ਅੱਠ ਸੌ ਪਚਾਸੀ ਜ਼ੀਰੋ ਬਹੱਤਰ ਪਚਵੰਜਾ, ਨੜਿਨਵੇਂ ਅੱਠ ਸੌ ਪਚਾਸੀ ਜ਼ੀਰੋ ਬਹੱਤਰ ਪਚਵੰਜਾ। ਇੱਕ ਉਹਦਾ ਭਰਾ ਵਾ ਰਾਜੂ ਅਰੋੜਾ। ਇਹਨਾਂ ਦੋਵਾਂ ਭਰਾਵਾਂ ਨੇ ਇਹਦੀ ਖੁੱਲ੍ਹ ਕੇ ਹੁਣ ਤੱਕ ਜਿੰਨੇ ਜੋਗੇ ਵਿਚਾਰੇ ਹੈਗੇ ਤਿਲ ਫੁੱਲ ਨਾਲ ਉਹਨਾਂ ਨੇ ਮਦਦ ਕੀਤੀ ਆ। ਇਹ ਕਹਿੰਦਾ ਕਿ ਜੇ ਕਿਸੇ ਨੂੰ ਕੋਈ ਹੈਗਾ ਤੇ ਉਹਨਾਂ ਨਾਲ ਗੱਲ ਕਰ ਸਕਦਾ, ਉਹਨਾਂ ਨੂੰ ਇਹਦੀ ਸਾਰੀ ਸਥਿਤੀ ਦਾ ਪਤਾ। ਬਾਕੀ ਆਪਾਂ ਵੀਰ ਨੂੰ ਇਹਦੇ ਬਾਰੇ ਪੁੱਛ ਲੈਂਦੇ ਹਾਂ ਕਿ ਇਹਦੇ ਨਾਲ ਕੀ ਕੁਛ ਹੋਇਆ। ਦੱਸੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਟਰੱਕ ਆਪਰੇਟਰ ਵੀਰ, ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਮੇਰੀ ਮਾੜਾ ਮੋਟਾ ਸਿਰ 'ਤੇ ਹੱਥ ਰੱਖੋ ਵੀ ਤਿੰਨ ਵਾਰੀ ਗੱਡੀ ਨੇ ਕੰਮ ਕੱਢ ਦਿੱਤਾ, ਹੁਣ ਅਖੀਰੀ ਜਾ ਕੇ ਵੀ ਮੇਰੇ ਕੋਲੋਂ ਇਸ ਵਕਤ ਕੁਛ ਨਹੀਂ ਹੈਗਾ। ਮੇਰੇ ਕੋਲ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੁਛ ਨਹੀਂ ਹੈਗਾ। ਹੁਣ ਜਿਹੜੇ ਵੀਰ ਤੋਂ ਕਿਸੇ ਤੋਂ ਮਦਦ ਪੁੱਛੀ ਦੀ ਆ, ਕਿਸੇ ਸੱਜਣ ਤੋਂ, ਭੈਣ ਭਰਾ ਤੋਂ, ਤੈਨੂੰ ਪਤਾ ਵੀ ਇਹ ਇੰਨਾ ਪੈਸਾ ਕਿੱਥੋਂ ਕੋਈ ਦੇਵੇਗਾ। ਹੁਣ ਜੈਟਰਾਂ ਤੋਂ ਖੜ੍ਹ ਗਈ ਆ ਗੱਡੀ। ਤੇ ਮੇਰਾ ਵੀਰ ਇੰਨੀ ਕੀ ਬੇਨਤੀ ਪ੍ਰਵਾਨ ਕਰੋ, ਮੇਰਾ ਵੀਰ ਸਿਰ 'ਤੇ ਹੱਥ ਰੱਖੋ, ਮੇਰੇ ਬੱਚੇ ਰੋਟੀ ਖਾਂਦੇ ਹੋ ਜਾਣਗੇ।
ਜੀਰੋ ਕਿੰਨੇ ਕਿੰਨੇ ਤੁਹਾਡੀ ਮਦਦ ਕੀਤੀ ਆ?
ਜ਼ੀਰੋ ਤੋਂ ਇੱਕ ਸੋਨੂ ਅਰੋੜਾ ਏ, ਏਜੰਟ ਗੱਡੀਆਂ ਦਾ ਦਲਾਲ ਕਰ ਕਰਦਾ ਏ। ਉਹਨਾਂ ਵੀਰਾਂ ਨੇ ਬੇਨਤੀ ਆ ਵੀ ਉਹਨਾਂ ਨੇ ਮੇਰੀ ਮਦਦ ਫੁੱਲ ਕੀਤੀ ਰੱਜ ਕੇ। ਇੱਕ ਉਹਦਾ ਭਰਾ ਏ ਰਾਜੂ ਅਰੋੜਾ, ਇਹਨਾਂ ਵੀਰਾਂ ਨੇ ਮੇਰੀ ਰੱਜ ਕੇ ਵੀ ਯਾਨੀ ਕਿ ਹੈਲਪ ਕੀਤੀ ਆ ਤੇ ਇੱਥੋਂ ਤੱਕ ਆਇਆ। ਇੱਥੇ ਆ ਕੇ ਹੁਣ ਫੇਰ ਗੱਡੀ ਕੰਮ ਕੱਢ ਗਈ ਆ। ਹੁਣ ਮੇਰਾ ਵੀਰ ਮੇਰੀ ਕੋਈ ਬਾਂਹ ਨਹੀਂ ਫੜਦਾ। ਮੈਨੂੰ ਡਰਾਈਵਰ ਵੀਰਾਂ 'ਤੇ ਔਰ ਟਰੱਕ ਆਪਰੇਟਰਾਂ ਵੀਰਾਂ 'ਤੇ ਵੀ ਬਸ ਭਰੋਸਾ ਏ ਤੇ ਯਕੀਨ ਆ ਵੀ ਇਹੀ ਮੇਰੀ ਬਾਂਹ ਫੜ ਸਕਦੇ ਆ, ਮੇਰਾ ਵੀਰ ਹੋਰ ਕੋਈ ਨਹੀਂ।
ਤੁਹਾਡਾ
ਵੀ ਮੇਰੀ ਬੇਨਤੀ ਆ ਵੀ ਇਸ ਕਰਕੇ ਵੀ ਮੇਰੇ ਸਿਰ 'ਤੇ ਹੱਥ ਰੱਖੋ, ਮੇਰੇ ਬੱਚੇ ਰੋਟੀ ਖਾਂਦੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਗੂਗਲ ਪੇ ਨੰਬਰ ਕੀ ਹੈ?
ਗੂਗਲ ਪੇ ਨੰਬਰ ਵੀਰ ਜੀ ਮੇਰਾ ਹੈਗਾ ਚੁਰਾਨਵੇਂ ਛੇ ਸੈਂਤੀ ਇੱਕੀ ਸੱਤ ਸੌ ਸਤਾਈ।
ਫਿਰ ਬੋਲ ਦਿਓ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੈਂਤੀ ਇੱਕੀ ਸੱਤ ਸੌ ਸਤਾਈ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਬਸੰਤ ਸਿੰਘ, ਉਲਫ ਨਾਮ ਬਿੱਟੂ ਆ, ਜਦ ਕਿ ਮੇਨ ਲੈਂਦੇ ਜਿਹੜਾ ਮੇਰਾ ਨਾਮ।
ਠੀਕ ਆ, ਗੂਗਲ ਪੇ ਤੇ ਨਾਮ ਬਸੰਤ ਸਿੰਘ ਆਉਂਦਾ, ਬਿੱਟੂ ਆਉਂਦਾ?
ਗੂਗਲ ਪੇ ਤੇ ਨਾਮ ਮੇਰਾ ਬਸੰਤ ਸਿੰਘ ਹੈ ਜੀ। ਇਸ ਕਰਕੇ ਮੇਰਾ ਵੀਰ ਥੋੜ੍ਹਾ ਜਿਹਾ ਪਿਆਰ ਭਰਾ ਹੱਥ ਮੇਰੇ ਸਿਰ ਤੇ ਰੱਖ ਦੋਗੇ ਤੇ ਬੱਚੇ ਮੇਰੇ ਰੋਟੀ ਖਾਂਦੇ ਹੋ ਜਾਣਗੇ।
ਕੋਈ ਗੱਲ ਨਹੀਂ ਵੀਰ ਜੀ, ਇਹ ਮਹਿਕਮਾ ਬਹੁਤ ਲੋਕਾਂ ਦੀ ਮਦਦ ਕਰਦਾ, ਤੁਹਾਡੀ ਵੀ ਕਰੂਗਾ। ਆ ਇਹਦਾ ਨੰਬਰ ਆ ਵੀਰ ਦਾ ਜੀ, ਪੀ ਵੀ ਜ਼ੀਰੋ ਪੰਜ ਏ ਐਸ ਉੱਨੀ ਪੈਂਤੀ। ਗੱਡੀ ਦਾ ਹਾਲ ਬਹੁਤ ਮੰਦਾ ਹੋਇਆ ਪਿਆ। ਮੈਂ ਆ ਕੇ ਖੜਾ ਸੀਗਾ, ਦੇਖਿਆ ਮੈਂ ਇਹਨੂੰ ਗੱਡੀ ਨੂੰ, ਅੰਦਰੋਂ ਵੀ ਤੁਹਾਨੂੰ ਦਿਖਾਣਾ, ਸਾਰਾ ਕੁਝ ਇਹਦਾ ਖੁੱਲਿਆ ਖੱਲਿਆ ਪਿਆ ਵਿਚਾਰੇ ਦਾ। ਇਸ ਕਰਕੇ ਆਪਾਂ ਜਿੰਨੇ ਕੁ ਜੋਗੇ ਹੈਗੇ ਇਹਦੇ ਨਾਲ ਖੜੀਏ ਸਾਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।